Punjab ਦੇ ਲੋਕਾਂ ਨੂੰ ਤੰਦਰੁਸਤ ਰੱਖਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਸੀਐਮ ਦੀ ਯੋਗਸ਼ਾਲਾ ਜਨ ਮੁਹਿੰਮ ਬਣ ਗਈ ਹੈ। ਇਸ ਮੁਹਿੰਮ ਦੇ ਤੀਸਰੇ ਪੜਾਅ ਦੇ ਵਿੱਚ ਸੂਬੇ ਦੇ ਹੋਰ ਨਵੇਂ ਸ਼ਹਿਰਾਂ ਬਰਨਾਲਾ, ਫਰੀਦਕੋਟ, ਫਤਿਹਗੜ੍ਹ ਸਾਹਿਬ, ਫਿਰੋਜ਼ਪੁਰ, ਫਾਜ਼ਿਲਕਾ, ਗੁਰਦਾਸਪੁਰ, ਕਪੂਰਥਲਾ, ਮਾਨਸਾ, ਸ਼੍ਰੀ ਮੁਕਤਸਰ ਸਾਹਿਬ, ਪਠਾਨਕੋਟ, ਰੂਪਨਗਰ, ਨਵਾਂ ਸ਼ਹਿਰ, ਤਰਨਤਾਰਨ ਅਤੇ ਮਲੇਰਕੋਟਲਾ 'ਚ ਵੀ ਸੀਐਮ ਦੀ ਯੋਗਸ਼ਾਲਾ ਸ਼ੁਰੂ ਕੀਤੀ ਗਈ ਹੈ, ਜਿਸ ਦੇ ਨਾਲ ਮੌਜੂਦਾ ਸਮੇਂ ਰੋਜ਼ਾਨਾ ਸਵੇਰੇ 10,000 ਤੋਂ ਵੱਧ ਲੋਕ ਪੰਜਾਬ ਸਰਕਾਰ ਦੇ ਮੁਫਤ ਯੋਗਾ ਕੈਂਪਾਂ ਦਾ ਲਾਭ ਲੈ ਰਹੇ ਨੇ।
ਬਹੁਤ ਜ਼ਿਆਦਾ ਵੱਡਾ ਹੁੰਗਾਰਾ ਯੋਗਸ਼ਾਲਾ ਨੂੰ ਮਿਲ ਰਿਹਾ ਹੈ। ਹਰ ਸ਼ਹਿਰ ਦੇ ਵਿੱਚ, ਬਹੁਤ ਸਾਰੇ ਪਾਰਕਾਂ ਦੇ ਵਿੱਚ ਯੋਗਾ ਕੈਂਪ ਲੱਗ ਰਹੇ ਨੇ।
ਪੰਜਾਬ 'ਚ ਸਿਹਤ ਕ੍ਰਾਂਤੀ ਲਿਆਉਣ ਵਾਸਤੇ ਟੋਲ ਫ੍ਰੀ ਨੰਬਰ ਅਤੇ ਵੈਬਸਾਈਟ ਵੀ ਜਾਰੀ ਕੀਤੀ ਹੋਈ ਹੈ।
ਅਸੀਂ bhagwant mann ਸਰਕਾਰ ਦੇ ਬਹੁਤ ਮਤਲਬ ਕਿ ਥੈਂਕਫੁਲ ਹਾਂ ਕਿ ਉਹਨਾਂ ਨੇ ਜਿਹੜੀ ਇਹ ਸੀਐਮ ਦੀ ਯੋਗਸ਼ਾਲਾ ਸ਼ੁਰੂ ਕੀਤੀ ਹੈ, ਉਹਦੇ ਨਾਲ ਸਾਨੂੰ ਬਹੁਤ ਮਤਲਬ ਕਿ ਬੈਨੀਫਿਟ ਮਿਲ ਰਿਹਾ। ਬਹੁਤ ਹੈਲਥ ਇਸ਼ੂ ਸੀ ਜਿਹੜੇ ਸਾਡੇ ਠੀਕ ਹੋਏ ਆ।
ਜਦੋਂ ਮੈਂ ਇੱਥੇ ਆਈ, ਮੈਨੂੰ ਪਤਾ ਲੱਗਿਆ ਤੇ ਮੇਰੀਆਂ ਵੀ ਕਈ ਬਿਮਾਰੀਆਂ ਤੋਂ ਮੈਨੂੰ ਕੀ ਛੁਟਕਾਰਾ ਮਿਲਿਆ। ਮੈਂ ਚਾਹੁੰਦੀ ਹਾਂ ਕਿ ਇਹੋ ਜਿਹੇ ਉਪਰਾਲੇ ਸਾਡੀ ਸਰਕਾਰ ਨੂੰ ਦਿਨ ਪਰ ਦਿਨ ਕਰਨੇ ਚਾਹੀਦੇ ਨੇ।
ਤੇ ਮੈਨੂੰ ਬਹੁਤ ਸਾਰੀਆਂ ਪ੍ਰੋਬਲਮ ਸੀ। ਮੇਰੇ ਬੀਪੀ ਸੀ, ਥਾਇਰਾਇਡ ਸੀ, ਮੇਰੀ ਸਰਵਾਈਕਲ ਸੀ, ਮੇਰਾ ਯੂਰਿਕ ਐਸਿਡ ਵੀ ਵਧਿਆ ਸੀ। ਮੈਨੂੰ ਸੀੜੀਆਂ ਚੜ੍ਹਨ ਲੱਗੇ ਵੀ ਬਹੁਤ ਪ੍ਰੋਬਲਮ ਹੋ ਰਹੀ ਸੀ, ਪਰ ਮੈਂ ਜਦੋਂ ਦੀ ਇਹ ਕਲਾਸ ਅਟੈਂਡ ਕੀਤੀ ਹੈ, ਮੈਨੂੰ ਬਹੁਤ ਸਾਰਾ ਫਰਕ ਪਿਆ।